1469 ਤੋਂ ਹੀ ਲਗਾਤਾਰ ਜਿਹੜਾ ਹੈ ਇੱਕ ਬ੍ਰਾਹਮਣਵਾਦੀ ਸਿਸਟਮ ਹੈ ਜਿਹੜਾ, ਉਹ ਸਿੱਖ ਧਰਮ ਨੂੰ ਅਤੇ ਇਲਾਹੀ ਜੋ ਹੁਕਮ ਨੇ ਅਕਾਲ ਪੁਰਖ ਦੇ, ਉਹਨਾਂ ਨੂੰ ਧਰਤੀ ਦੇ ਉੱਤੇ ਜ਼ਾਹਰਾ ਤੌਰ ਦੇ ਉੱਤੇ ਜਿੱਥੇ ਅਸੀਂ ਵਿਗਸਦੇ ਹਾਂ ਜੀਵ ਰੂਪ ਦੇ ਵਿੱਚ, ਉੱਥੇ ਉਹ ਲਾਗੂ ਹੋਣ ਤੋਂ ਰੋਕਣ ਦੇ ਲਈ ਹਮੇਸ਼ਾ ਹੀ ਯਤਨਸ਼ੀਲ ਰਹੀ ਹੈ ਧਿਰ ਉਹ। ਤੇ ਉਹੀ ਧਿਰ ਬ੍ਰਾਹਮਣਵਾਦੀ ਕਰਮਕਾਂਡ ਜਾਂ ਆਦਿ ਕਾਲ ਤੋਂ ਜਿੱਥੋਂ ਤੋਂ ਲੁੱਟ ਹੋਣੀ ਸ਼ੁਰੂ ਹੋਈ ਹੈ, ਉੱਥੇ ਤੋਂ ਲੈ ਕੇ ਹੀ ਉਹ ਧਿਰ ਹਮੇਸ਼ਾ ਜਿਹੜੀ ਹੈ ਸਰਗਰਮ ਰਹੀ ਹੈ। ਤੇ ਉਸਨੇ ਭਾਰਤੀ ਉਪ ਮਹਾਂਦੀਪ ਅਤੇ ਉਸ ਖਿੱਤੇ ਦੇ ਵਿੱਚ ਪੰਜਾਬ ਦੇ ਵੀ ਹੋਂਦ ਵਿੱਚ ਆਉਣ ਤੋਂ ਬਹੁਤ ਸਮਾਂ ਪਹਿਲਾਂ ਉੱਥੇ ਹਮਲੇ ਕਰਕੇ ਉੱਥੇ ਕਬਜ਼ਾ ਕੀਤਾ ਤੇ ਉੱਥੋਂ ਦੇ ਲੋਕਾਂ ਨੂੰ ਜਿਸ ਤਰੀਕੇ ਨਾਲ ਉਹਨਾਂ ਨੇ ਲੁੱਟਣਾ ਸ਼ੁਰੂ ਕੀਤਾ, ਉਹ ਆਪਣੇ ਆਪ ਦੇ ਵਿੱਚ ਜਿਹੜਾ ਹੈ ਉਹ ਇੱਕ ਇਤਿਹਾਸ ਦੇ ਵਰਕਿਆਂ ਦੇ ਵਿੱਚ ਅਸੀਂ ਭਾਵੇਂ ਉਸ ਨੂੰ ਲੱਭਦੇ, ਉਸ ਦੀ ਥਾਹ ਪਾਉਂਦੇ ਹੋਏ ਅਸੀਂ ਜਦੋਂ ਅੱਜ ਦੇ ਦੌਰ ਦੇ ਵਿੱਚੋਂ ਲੰਘਦੇ ਹਾਂ, ਲੰਘ ਰਹੇ ਹਾਂ, ਤਾਂ ਉੱਥੇ ਸਾਨੂੰ ਰਾਅ ਦੇ ਰੂਪ ਦੇ ਵਿੱਚ ਸਾਡੇ ਸਾਹਮਣੇ ਇੱਕ ਏਜੰਸੀ ਖੜ੍ਹੀ ਹੋਈ ਪ੍ਰਤੀਤ ਹੁੰਦੀ ਹੈ ਸਾਨੂੰ। 1969 ਦੇ ਵਿੱਚ ਇੰਦਰਾ ਗਾਂਧੀ ਨੇ ਸੋਚਿਆ ਕਿ ਕੁਝ ਅਜਿਹਾ ਸਾਡੀ ਸੋਚ ਨੂੰ, ਸਾਡੇ ਮੁਲਕ ਦੀ ਸੋਚ ਨੂੰ ਇੱਕ ਅਜਿਹੀ ਤਰਤੀਬ ਦਿੱਤੀ ਜਾਵੇ ਜਿਹੜੀ ਖਿੰਡੇ ਨਾ ਅੱਗੇ ਜਾ ਕੇ ਕਿਤੇ, ਉਹ ਆਰਗੇਨਾਈਜ਼ ਰਹੇ ਅਤੇ ਉਹ ਆਰਗੇਨਾਈਜ਼ ਰੂਪ ਦੇ ਵਿੱਚ ਇਸ ਮੁਲਕ ਨੂੰ, ਇਸ ਸਿਸਟਮ ਨੂੰ ਬੰਨ੍ਹ ਕੇ ਰੱਖੇ ਤੇ ਉਸ ਨੂੰ ਚਲਾਵੇ। ਤੇ ਉਹ ਇੱਕ ਸੋਚ ਹੈ, ਸੋਚ ਇੰਦਰਾ ਗਾਂਧੀ ਅਤੇ ਉਸ ਦੇ ਜਿਹੜੇ ਖਾਸ ਉਸ ਦੇ ਪਰਿਵਾਰ ਦੇ ਨੇੜਲੇ ਸੀਨੀਅਰ ਆਫੀਸਰ, ਜਿਨ੍ਹਾਂ ਨੇ ਬਰਤਾਨਵੀ ਸਾਮਰਾਜ ਦੀਆਂ ਵੀ ਜੌਬਾਂ ਕੀਤੀਆਂ, ਨੌਕਰੀਆਂ ਕੀਤੀਆਂ, ਅਤੇ ਜਿਹੜਾ ਹਿੰਦੂ ਮਿਥਿਹਾਸ ਦੇ ਗ੍ਰੰਥ ਨੇ, ਜਿਹੜੇ ਹਿੰਦੂ ਮਿਥਿਹਾਸ ਦੇ ਵਿੱਚ ਜਿਹੜੇ ਗ੍ਰੰਥਾਂ ਦੇ ਵਿੱਚ ਪਾਤਰ ਨੇ, ਦੇਵੀ ਦੇਵਤੇ ਨੇ, ਉਹਨਾਂ ਦੀ ਜਿਹੜੀ ਪਿੱਠ ਪੂਰਤੀ ਵੀ ਕਰਦੇ ਨੇ, ਉਹ ਵਿਚਾਰਧਾਰਾ ਆਪਸ ਦੇ ਵਿੱਚ ਜੁੜੀ ਹੋਈ ਹੈ। ਸੋ ਉਸ ਨੂੰ ਬਚਾਉਣ ਅਤੇ ਉਸ ਦੇ ਉੱਤੇ ਪਹਿਰਾ ਦੇਣ ਲਈ, ਉਸ ਸੋਚ ਨੂੰ ਅੱਗਿਓਂ ਹੋਰ ਵਿਕਸਿਤ ਕਰਨ ਦੇ ਲਈ ਇੱਕ ਪ੍ਰੋਗਰਾਮ ਤਿਆਰ ਕੀਤਾ ਗਿਆ। ਉਸ ਪ੍ਰੋਗਰਾਮ ਦਾ ਨਾਮ ਹੈ RAW, Research and Analysis Wing. ਸੋ ਆਪਣੇ ਆਪ ਦੇ ਵਿੱਚ ਇਹ ਇੱਕ ਇਕੱਲੇ ਤੌਰ ਦੇ ਉੱਤੇ ਜਿਹੜੀ ਇੰਡੀਆ ਦੀ ਡੀਪ ਸਟੇਟ ਆ, ਉਸ ਦਾ 75% ਦੇ ਨੇੜੇ ਤੇੜੇ ਜਿਹੜਾ ਹੈ ਉਹ ਰਿਸਰਚ ਐਂਡ ਐਨਾਲਾਈਸਿਸ ਵਿੰਗ ਦੇ ਜਿਹੜੇ ਅਹਿਮ ਚੋਟੀ ਦੇ ਆਫੀਸਰ ਹੁੰਦੇ ਨੇ, ਉਹਨਾਂ ਦੇ ਹੱਥ ਦੇ ਵਿੱਚ ਹੁੰਦਾ। ਸੋ ਬਾਕੀ ਜਿਹੜਾ 25% ਹੈ ਡੀਪ ਸਟੇਟ, ਕਾਰਪੋਰੇਟ ਸਿਸਟਮ ਹੋ ਗਿਆ ਜਾਂ ਪਾਰਲੀਮੈਂਟ ਮੈਂਬਰ ਹੋ ਗਏ ਜਾਂ ਹੋਰ ਹੋ ਗਏ, ਉਹਨਾਂ ਦੇ ਵਿੱਚੋਂ ਲਿਆ ਹੁੰਦਾ। ਤੇ 75% ਸੇ ਵੀ ਜਿਹੜੀ ਹੈਗੀ ਹੈ ਨਾ, ਜਾਂ ਉਹਦੇ ਤੇ ਕਬਜ਼ਾ ਜਿਹੜਾ ਹੈਗਾ ਡੀਪ ਸਟੇਟ ਦੇ ਉੱਤੇ, ਉਹ ਰਾਅ ਦਾ ਹੀ ਹੈਗਾ ਉਹਦੇ ਤੇ ਹਾਲੇ ਵੀ।